ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਪੰਜ ਸਿਫਤਾਂ ਇੱਕ ਬੰਦੇ 'ਚ ਹੋਣ ਪਰ ਉਸ ਦੇ ਅੰਦਰ ਰੱਬ ਦੇ ਨਾਲ ਪਿਆਰ ਦੀ ਕੋਈ ਸਿਫਤ ਨਾ ਹੋਵੇ ਤਾਂ ਉਹ ਮਰਿਆ ਹੋਇਆ ਹੁੰਦਾ ਹੈ। ਇਸ ਤਰ੍ਹਾਂ ਦੇ ਬਚਨ ਬਿਲਾਸ ਕਰਦੇ ਹੋਏ ਗੁਰੂ ਨਾਨਕ ਦੇਵ ਜੀ ਚੱਲਦੇ ਜਾ ਰਹੇ ਸਨ ਕਿ ਇੱਕ ਬਸਤੀ ਆ ਗਈ। ਮਰਦਾਨਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਅੱਜ ਮੈਨੂੰ ਇਸ ਬਸਤੀ ਨੂੰ ਦੇਖ ਕੇ ਖੁਸ਼ੀ ਨਹੀਂ ਹੋ ਰਹੀ। ਇਹ ਨਗਰ ਦੇਖ ਕੇ ਮੈਂ ਉਦਾਸ ਹੋ ਗਿਆ ਹਾਂ। ਮੈਨੂੰ ਕੁਝ ਸਹਿਮ, ਡਰ ਜਿਹਾ ਲੱਗਣ ਲੱਗ ਪਿਆ ਹੈ। ਵਾਹਿਗੁਰੂ ਸੁੱਖ ਕਰੇ। ਗੁਰੂ ਜੀ ਨੇ ਫਰਮਾਨ ਕੀਤਾ, ਮਰਦਾਨਿਆ, ਇਹ ਤੇਰੀ ਗੱਲ ਬਿਲਕੁਲ ਠੀਕ ਹੈ। ਇਹ ਜਿਹੜਾ ਪਿੰਡ ਹੈ, ਇਹ ਉਹਨਾਂ ਡਾਕੂਆਂ ਚੋਰਾਂ ਦਾ ਹੈ ਜਿਹੜੇ ਪਹਿਲਾਂ ਬੰਦੇ ਨੂੰ ਮਾਰ ਦਿੰਦੇ ਹਨ ਅਤੇ ਪਿੱਛੋਂ ਤਲਾਸ਼ੀ ਲੈਂਦੇ ਹਨ। ਬੜੇ ਹੀ ਕਠੋਰ ਡਾਕੂ ਹਨ। ਮਰਦਾਨਾ ਕਹਿਣ ਲੱਗਾ, ਫਿਰ ਮਹਾਰਾਜ ਤੁਸੀਂ ਇੱਥੇ ਕਿਉਂ ਜਾ ਕੇ ਫਸਦੇ ਹੋ? ਇਹਨਾਂ ਦੇ ਚਿਹਰੇ ਬਹੁਤ ਡਰਾਵਨੇ ਹਨ, ਇਹਨਾਂ ਦੀਆਂ ਅੱਖਾਂ ਡਰਾਉਣੀਆਂ ਹਨ, ਇਹਨਾਂ ਦੀ ਤੁਰ ਡਰਾਉਣੀ ਹੈ, ਇਹਨਾਂ ਦੀ ਗਰਦਨ ਮੁੜਨੀ ਡਰਾਉਣੀ ਹੈ। ਜਿੰਨੀ ਹਰਕਤ ਮੈਂ ਦੇਖੀ ਹੈ, ਇਹ ਸਭ ਡਰਾਉਣੀ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਇਸ ਲਈ ਕਿਉਂਕਿ ਇਹ ਹਰ ਵਕਤ ਹਿੰਸਕ ਕੰਮ ਕਰਦੇ ਹਨ। ਇਹਨਾਂ ਦੀ ਰੋਜੀ ਹਿੰਸਾ ਵਿੱਚ ਹੈ। ਹਿੰਸਕ ਦਾ ਜਿਹੜਾ ਚਿਹਰਾ ਹੁੰਦਾ ਹੈ, ਚਾਹੇ ਜਾਨਵਰ ਮਾਰਨ ਵਾਲਾ ਹੋਵੇ, ਬੁੱਚੜ ਹੋਵੇ, ਚਾਹੇ ਕਸਾਈ ਹੋਵੇ, ਚਿਹਰਾ ਦੇਖ ਲੈਣਾ ਕਦੀ ਸ਼ਾਂਤੀ ਨਹੀਂ ਆਉਂਦੀ, ਡਰ ਆਉਂਦਾ ਹੈ, ਭੈ ਆਉਂਦਾ ਹੈ। ਪਰ ਮਹਾਤਮਾ ਦਾ ਦਰਸ਼ਨ ਕੋਈ ਕਰ ਲਓ ਤਾਂ ਸ਼ਾਂਤੀ ਆ ਜਾਂਦੀ ਹੈ। ਮਹਾਤਮਾ ਦੇ ਦਰਸ਼ਨ ਕਰਨ ਦੇ ਨਾਲ ਹੀ ਖੋਟੀ ਮੱਤ ਦੂਰ ਹੋ ਜਾਂਦੀ ਹੈ। ਉਹ ਸਾਡੇ ਮਿੱਤਰ ਹੁੰਦੇ ਹਨ, ਗੁਰਮੁਖ ਦਾ ਦੀਦਾਰ ਮੰਗਦੇ ਹਨ, ਜਿਨ੍ਹਾਂ ਨੇ ਆਪਣੇ ਆਪ ਨੂੰ ਹਾਲੇ ਤੱਕ ਜਾਣਿਆ ਨਹੀਂ ਕਿ ਉਹ ਕੌਣ ਹਨ। ਇਸ ਤਰ੍ਹਾਂ ਦੇ ਵਿਚਾਰ ਕਰਦੇ ਹੋਏ ਜਦੋਂ ਉਹ ਨਗਰ ਕੋਲ ਪੁੱਜੇ ਤਾਂ ਕਹਿਣ ਲੱਗੇ, ਮਰਦਾਨਿਆ, ਉਹ ਲੋਕ ਸਾਨੂੰ ਵੇਖ ਕੇ ਵਿਉਂਤਾਂ ਬਣਾ ਰਹੇ ਹਨ। ਦੇਖੀ ਤੂੰ ਹੁਣ ਕਿਵੇਂ ਸਾਡੇ ਨਾਲ ਚਾਲਾਂ ਕਰਨਗੇ। ਤੇ ਜਦੋਂ ਉਹ ਹੋਰ ਨਗਰ ਦੇ ਨੇੜੇ ਪੁੱਜੇ ਤਾਂ ਉੱਥੋਂ ਦੇ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਇਹਨਾਂ ਦੇ ਚਿਹਰੇ ਤਾਂ ਵੇਖੋ ਕਿੰਨੇ ਲਾਲ ਸੂਹੇ ਹਨ, ਇਹਨਾਂ ਦੇ ਚਿਹਰੇ ਦਗ-ਦਗ ਕਰ ਰਹੇ ਹਨ, ਇੰਜ ਲੱਗਦਾ ਹੈ ਕੋਈ ਵੱਡੇ ਧਨੀ ਹਨ। ਜਾਣ ਬੁੱਝ ਕੇ ਸਾਧ ਬਣ ਕੇ ਆਪਣਾ ਧਨ ਛੁਪਾ ਰਹੇ ਹਨ ਕਿ ਸਾਨੂੰ ਕੋਈ ਲੁੱਟ ਹੀ ਨਾ ਲਵੇ। ਆਪਣੇ ਆਪ ਨੂੰ ਬਹਿਰੂਪੀਆ ਬਣਾ ਕੇ ਘੁੰਮ ਰਹੇ ਹਨ। ਉਹਨਾਂ ਵਿੱਚੋਂ ਇੱਕ ਬੋਲਿਆ ਕਿ ਮੈਂ ਇਹਨਾਂ ਨੂੰ ਜਾ ਕੇ ਲੁੱਟਦਾ ਹਾਂ, ਤੁਸੀਂ ਸਾਰੇ ਮੇਰਾ ਸਾਥ ਦੇਣਾ। ਇਹਨਾਂ ਕੋਲੋਂ ਜੋ ਵੀ ਕੁਝ ਮਿਲੇਗਾ ਮੈਂ ਸਹੁੰ ਖਾਂਦਾ ਹਾਂ ਕਿ ਆਪਸ ਵਿੱਚ ਵੰਡ ਕੇ ਖਾਵਾਂਗੇ। ਅਤੇ ਉਹ ਗੁਰੂ ਨਾਨਕ ਮਹਾਰਾਜ ਕੋਲ ਆ ਕੇ ਕਹਿਣ ਲੱਗਾ ਕਿ ਮੇਰੇ ਤਾਂ ਭਾਗ ਹੀ ਜਾਗ ਗਏ ਹਨ, ਤੁਹਾਡੇ ਦਰਸ਼ਨ ਹੋ ਗਏ ਹਨ, ਇਹ ਧਰਤੀ ਪਵਿੱਤਰ ਹੋ ਗਈ ਹੈ। ਅਤੇ ਗੁਰੂ ਨਾਨਕ ਮਹਾਰਾਜ ਉਸਦੇ ਨਾਲ ਚੱਲ ਪਏ। ਉਸਦੇ ਘਰ ਵਿੱਚ ਸੋਹਣੇ ਬਿਸਤਰੇ ਵਿਛੇ ਹੋਏ ਸਨ। ਗੁਰੂ ਮਹਾਰਾਜ ਨੂੰ ਕਹਿਣ ਲੱਗਾ, ਇਹਨਾਂ ਉੱਤੇ ਬਿਰਾਜਮਾਨ ਹੋ ਜਾਓ। ਗੁਰੂ ਮਹਾਰਾਜ ਨੇ ਫਰਮਾਇਆ, ਅਸੀਂ ਮੰਜਿਆਂ ਤੇ ਨਹੀਂ ਬਹਿੰਦੇ, ਸਾਡਾ ਤਾਂ ਭੁੰਜੇ ਹੀ ਆਸਣ ਵਧੀਆ ਹੈ।
ਥੱਲੇ ਜ਼ਮੀਨ ਤੇ ਸੱਫ ਪਈ ਹੋਈ ਸੀ। ਤਾਂ ਉਹ ਚੋਰ ਕਹਿਣ ਲੱਗਾ, ਮਹਾਰਾਜ, ਮੈਂ ਜਲ ਲਿਆ ਕੇ ਆਪ ਜੀ ਦੇ ਚਰਨ ਧਵਾਨਾ ਹਾਂ। ਇਹ ਕਹਿ ਉਹ ਗੁਰੂ ਮਹਾਰਾਜ ਕੋਲ ਗਰਮ ਜਲ ਲੈ ਕੇ ਆ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨੇ ਨੂੰ ਕਿਹਾ ਤਾਂ ਮਰਦਾਨਾ ਕਹਿਣ ਲੱਗਾ, ਨਾ ਸੱਚੇ ਪਾਤਸ਼ਾਹ, ਅਸੀਂ ਤਾਂ ਇੰਜ ਹੀ ਚੰਗੇ ਹਾਂ। ਹੁਣ ਚੋਰ ਦੁੱਧ ਲੈ ਆਇਆ ਅਤੇ ਕਹਿਣ ਲੱਗਾ, ਤੁਸੀਂ ਸਾਡੇ ਅਤਿਥੀ ਹੋ, ਜੇਕਰ ਅਤਿਥੀ ਦੀ ਸੇਵਾ ਹੀ ਨਾ ਕੀਤੀ ਤਾਂ ਸਾਨੂੰ ਪਾਪ ਲੱਗੇਗਾ। ਅਤੇ ਜਦੋਂ ਚੋਰ ਨੇ ਦੁੱਧ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਕੀਤਾ ਤਾਂ ਗੁਰੂ ਮਹਾਰਾਜ ਨੇ ਮਰਦਾਨੇ ਵੱਲ ਵੇਖਿਆ ਅਤੇ ਕਹਿਣ ਲੱਗੇ, ਮਰਦਾਨਿਆ, ਤੈਨੂੰ ਤਾਂ ਭੁੱਖ ਲੱਗੀ ਸੀ। ਮਰਦਾਨਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਅੱਜ ਤਾਂ ਮੇਰਾ ਕੁਝ ਖਾਣ ਪੀਣ ਨੂੰ ਜੀ ਹੀ ਨਹੀਂ ਕਰਦਾ, ਅੱਜ ਤਾਂ ਭੁੱਖ ਪਤਾ ਨਹੀਂ ਕਿੱਥੇ ਚਲੀ ਗਈ। ਉਹ ਚੋਰ ਫੇਰ ਜਾਂਦਾ ਹੈ ਅਤੇ ਬੜਾ ਸੁੰਦਰ ਪ੍ਰਸ਼ਾਦ ਤਿਆਰ ਕਰਕੇ ਲੈ ਆਉਂਦਾ ਹੈ ਅਤੇ ਆ ਕੇ ਕਹਿੰਦਾ ਹੈ, ਜੇਕਰ ਤੁਸੀਂ ਇਸ ਪ੍ਰਸ਼ਾਦ ਨੂੰ ਛਕ ਲਓ ਤਾਂ ਸਾਨੂੰ ਇਸ ਪੁੰਨ ਦਾ ਕੁਝ ਫਲ ਮਿਲੇਗਾ। ਤੁਸੀਂ ਤਾਂ ਸਾਰੀਆਂ ਚੀਜ਼ਾਂ ਨੂੰ ਨਾ ਹੀ ਕਰੀ ਜਾਂਦੇ ਹੋ। ਗੁਰੂ ਮਹਾਰਾਜ ਨੇ ਕਿਹਾ, ਨਹੀਂ ਪਿਆਰਿਓ, ਅਸੀਂ ਖੁਸ਼ ਹਾਂ ਜਿਸ ਹਾਲ ਵਿੱਚ ਵੀ ਹਾਂ। ਤੁਸੀਂ ਆਪਣਾ ਕੰਮ ਕਰੋ, ਸਾਨੂੰ ਇਸ ਹਾਲ ਵਿੱਚ ਹੀ ਰਹਿਣ ਦਿਓ। ਉਹ ਚੋਰ ਬਾਹਰ ਆ ਗਿਆ ਅਤੇ ਆ ਕੇ ਆਪਣੇ ਦੂਸਰੇ ਸਾਥੀਆਂ ਨੂੰ ਕਹਿਣ ਲੱਗਾ, ਇਹ ਧਨੀ ਤਾਂ ਹਨ ਪਰ ਚਲਾਕ ਨੇ। ਹੋ ਸਕਦਾ ਹੈ ਇਹਨਾਂ ਨੇ ਸਾਡੇ ਬਾਰੇ ਪਹਿਲੇ ਹੀ ਜਾਣ ਲਿਆ ਹੋਵੇ, ਪਰ ਪਤਾ ਨਹੀਂ ਕਿਉਂ ਮੈਂ ਜਦੋਂ ਵੀ ਇਹਨਾਂ ਦੇ ਪਾਸ ਜਾਂਦਾ ਹਾਂ ਤਾਂ ਮੈਨੂੰ ਇੱਕ ਕੰਬਣੀ ਜਿਹੀ ਛਿੜ ਜਾਂਦੀ ਹੈ, ਕਿਉਂਕਿ ਗੁਰੂ ਨਾਨਕ ਮਹਾਰਾਜ ਦੇ ਤੇਜ ਦੇ ਮੂਹਰੇ ਕੌਣ ਸੀ ਜੋ ਖੜਾ ਹੋ ਸਕੇ। ਉਹ ਚੋਰ ਕਹਿੰਦਾ ਹੈ ਕਿ ਮੈਨੂੰ ਅੱਜ ਕੁਝ ਡਰ ਮਹਿਸੂਸ ਹੋਇਆ ਹੈ, ਮੈਂ ਇਹਨਾਂ ਵਰਗਾ ਕੋਈ ਮਹਾਤਮਾ ਪਹਿਲੇ ਨਹੀਂ ਵੇਖਿਆ। ਉਸਦੇ ਸਾਥੀ ਕਹਿਣ ਲੱਗੇ ਕਿ ਉਹਨਾਂ ਕੋਲ ਮਾਲ ਕਿੰਨਾ ਹੈ? ਤਾਂ ਕਹਿਣ ਲੱਗਾ, ਮੈਂ ਉਹਨਾਂ ਦਾ ਸਾਰਾ ਮਾਲ ਦੇਖ ਲਿਆ ਹੈ, ਪੂਰੀ ਨਿਗਾਹ ਨਾਲ ਦੇਖ ਲਿਆ ਹੈ। ਕੱਪੜੇ ਲੀੜੇ ਤਾਂ ਇਹਨਾਂ ਕੋਲ ਗਿਣਤੀ ਦੇ ਹੀ ਨੇ। ਹੋ ਸਕਦਾ ਹੈ ਇਹ ਜੋ ਇਹਨਾਂ ਕੋਲ ਰਬਾਬ ਹੈ, ਇਸ ਦੇ ਵਿੱਚ ਹੀ ਕੋਈ ਵੱਡਾ ਲਾਲ ਨਾ ਜੁੜਿਆ ਹੋਵੇ। ਅਤੇ ਜਦੋਂ ਉਹ ਅੰਦਰ ਝਾਕਦੇ ਹਨ ਤੇ ਵੇਖਦੇ ਹਨ ਕਿ ਰਬਾਬ ਪਰਾਂ ਪਈ ਹੋਈ ਹੈ ਅਤੇ ਆਪਸ ਵਿੱਚ ਸਲਾਹਾਂ ਕਰਦੇ ਹਨ, ਕਿਤੇ ਐਸਾ ਤਾਂ ਨਹੀਂ ਕਿ ਇਹਨਾਂ ਨੇ ਆਪਣਾ ਮਾਸ ਪੜਵਾ ਕੇ ਉਸਦੇ ਅੰਦਰ ਹੀ ਕੁਝ ਛੁਪਾਇਆ ਹੋਵੇ। ਪਰ ਇਹ ਤਾਂ ਇਸ਼ਨਾਨ ਵੀ ਨਹੀਂ ਕਰਦੇ। ਜੇਕਰ ਇਸ਼ਨਾਨ ਹੀ ਕਰ ਲੈਂਦੇ ਤਾਂ ਸਾਨੂੰ ਨਜ਼ਰ ਆ ਜਾਂਦਾ, ਕਿਤੇ ਕੁਝ ਸਮਾਇਆ ਹੋਇਆ ਤਾਂ ਨਹੀਂ। ਇਹ ਨਾ ਤਾਂ ਕੁਝ ਕਰਦੇ ਹਨ, ਨਾ ਖਾਂਦੇ ਹਨ, ਨਾ ਪੀਂਦੇ ਹਨ, ਨਾ ਹੀ ਇਹਨਾਂ ਨੇ ਪ੍ਰਸ਼ਾਦਾ ਛਕਿਆ। ਇਹਨਾਂ ਸਾਰਿਆਂ ਨੇ ਬਾਹਰ ਸਭਾ ਲਾ ਕੇ ਇੱਕ ਵਿਉਂਤ ਬਣਾਉਣੀ ਚਾਹੀ। ਇਹਨਾਂ ਦਾ ਜੋ ਪ੍ਰਧਾਨ ਸੀ ਉਸ ਕੋਲ ਚਲੇ ਗਏ ਅਤੇ ਕਹਿਣ ਲੱਗੇ, ਅੱਜ ਬੜੀ ਭਾਰੀ ਮੁਸੀਬਤ ਆ ਗਈ ਹੈ। ਸਾਡੇ ਮਹਿਲ ਅੰਦਰ ਇੱਕ ਐਸਾ ਪੁਰਸ਼ ਆ ਗਿਆ ਹੈ ਜਿਸ ਬਾਰੇ ਕੁਝ ਪਤਾ ਹੀ ਨਹੀਂ ਲੱਗਦਾ। ਨਾ ਤਾਂ ਉਹ ਮਾੜਾ ਹੀ ਲੱਗਦਾ ਹੈ, ਕੋਲ ਗਿਆਂ ਉਸ ਨੂੰ ਗੁੱਸਾ ਵੀ ਨਹੀਂ ਆਉਂਦਾ, ਠੰਡ ਜਿਹੀ ਲੱਗਦੀ ਹੈ। ਕੀ ਹੋ ਸਕਦਾ ਹੈ? ਕਿਤੇ ਕੋਈ ਸੱਚਾ ਸੰਤ ਹੀ ਨਾ ਹੋਵੇ। ਫਿਰ ਕਹਿਣ ਲੱਗੇ ਕਿ ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ, ਇਸ ਦੁਨੀਆ ਵਿੱਚ ਸੱਚਾ ਸੰਤ ਤਾਂ ਕੋਈ ਹੈ ਹੀ ਨਹੀਂ। ਇੱਥੇ ਤਾਂ ਸਾਰਾ ਠੱਗੀ ਦਾ ਹੀ ਮਸਾਲਾ ਹੈ। ਸਾਰੇ ਵਕਤ ਕੱਟੀ ਕਰਦੇ ਹਨ ਪੈਸੇ ਕਮਾਉਣ ਲਈ। ਸਾਧ ਸੰਤ ਕੋਈ ਨਹੀਂ ਹੈ ਦੁਨੀਆ ਵਿੱਚ, ਇਹ ਤਾਂ ਅਸੀਂ ਜਾਣਦੇ ਹਾਂ।
ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲੇ ਇਹ ਵਿਉਂਤਾਂ ਹੀ ਬਣਾ ਰਹੇ ਸਨ ਕਿ ਇੱਕ ਬੋਲਿਆ ਕਿ ਵੇਖਣ ਨੂੰ ਤਾਂ ਤਗੜੇ ਲੱਗਦੇ ਹਨ, ਜੇਕਰ ਅਸੀਂ 10-15 ਜਾਣੇ ਇਹਨਾਂ ਉੱਪਰ ਹਾਵੀ ਹੋ ਗਏ ਤੇ ਇਹ ਸਾਡਾ ਕੀ ਕਰ ਲੈਣਗੇ? ਅਸੀਂ ਕੁਝ ਕੁ ਮਿਲ ਕੇ ਇਹਨਾਂ ਦੀਆਂ ਗਰਦਨਾਂ ਵਿੱਚ ਰੱਸੇ ਪਾ ਲੈਂਦੇ ਹਾਂ ਅਤੇ ਕੁਝ ਬੰਦੇ ਬਾਹਰੋਂ ਰੱਸੀ ਖਿੱਚਣਗੇ। ਜਦੋਂ ਇਹਨਾਂ ਦਾ ਕੰਮ ਤਮਾਮ ਹੋ ਜਾਵੇਗਾ, ਫਿਰ ਤਸੱਲੀ ਨਾਲ ਇਹਨਾਂ ਦੀ ਤਲਾਸ਼ੀ ਲਵਾਂਗੇ। ਇਹ ਵਿਉਂਤਾਂ ਬਣਾ ਰਹੇ ਹਨ। ਅਤੇ ਸਾਰੇ ਹੀ ਪਹਿਰੇ ਤੇ ਲੱਗ ਗਏ। ਇੱਧਰ ਗੁਰੂ ਨਾਨਕ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਸ਼ਬਦ ਦਾ ਉਚਾਰਨ ਸ਼ੁਰੂ ਕੀਤਾ। ਉਸ ਵੇਲੇ ਇਹਨਾਂ ਨੂੰ ਸ਼ਬਦ ਦੀ ਐਸੀ ਮਸਤੀ ਜਿਹੀ ਆਈ ਕਿ ਸਾਰੇ ਹੀ ਸੌ ਗਏ, ਕੋਈ ਵੀ ਨਾ ਜਾਗਦਾ ਰਿਹਾ। ਜਦੋਂ ਅੰਮ੍ਰਿਤ ਵੇਲਾ ਹੋਇਆ, ਮਰਦਾਨਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਹ ਤਾਂ ਸਾਰੇ ਸੁੱਤੇ ਪਏ ਨੇ। ਗੁਰੂ ਮਹਾਰਾਜ ਫਰਮਾਨ ਲੱਗੇ, ਮਰਦਾਨਿਆ, ਜਿਹੜੇ ਮਾੜੇ ਬੰਦੇ ਹੁੰਦੇ ਨੇ, ਹਰ ਵੇਲੇ ਬੁਰਾਈਆਂ ਕਰਦੇ ਹਨ, ਪਹਿਲੀ ਰਾਤ ਦੇ ਵਿੱਚ ਥੱਕ ਜਾਂਦੇ ਨੇ, ਪਿਛਲੀ ਰਾਤ ਵੀ ਜਾਗਣਾ ਇਹਨਾਂ ਦੇ ਹਿੱਸੇ ਨਹੀਂ ਆਇਆ ਕਰਦੀ, ਉਹ ਕੇਵਲ ਸਾਧੂਆਂ ਦੇ ਹਿੱਸੇ ਹੀ ਆਉਂਦਾ ਹੈ। ਉਦਮ ਕਰੇ ਭਲਕੇ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਹ ਉਦਮ ਕਰਕੇ ਜਾਗਦੇ ਹਨ, ਜਾਗ ਕੇ ਪ੍ਰਭੂ ਦਾ ਭਜਨ ਕਰਦੇ ਹਨ। ਗੁਰੂ ਨਾਨਕ ਪਾਤਸ਼ਾਹ ਨੇ ਫਰਮਾਇਆ, ਮਰਦਾਨਿਆ, ਅੰਮ੍ਰਿਤ ਵੇਲੇ ਦੀ ਜਾਗ ਤਾਂ ਭਾਗਾਂ ਵਾਲਿਆਂ ਦੇ ਹਿੱਸੇ ਵਿੱਚ ਆਉਂਦੀ ਹੈ, ਦੂਸਰਿਆਂ ਦੇ ਹਿੱਸੇ ਨਹੀਂ ਆਉਂਦੀ। ਦੂਜਿਆਂ ਦੇ ਉੱਪਰ ਤਾਂ ਕਲਯੁਗ ਦਾ ਉਸ ਵੇਲੇ ਜੁੱਲੜ ਪਿਆ ਹੁੰਦਾ ਹੈ। ਗੁਰੂ ਮਹਾਰਾਜ ਨੇ ਫਰਮਾਇਆ, ਚੱਲ ਭਈ ਮਰਦਾਨਿਆ, ਇਹ ਤਾਂ ਬੇਭਾਗ ਬੰਦੇ ਨੇ, ਇੱਕ ਵੀ ਬੰਦਾ ਨਹੀਂ ਹਰੀ ਦਾ ਜੱਸ ਸੁਣਨ ਆਇਆ, ਜੇ ਇੱਕ ਵੀ ਸੁਣ ਲੈਂਦਾ ਤਾਂ ਉਹਨਾਂ ਦਾ ਉਧਾਰ ਹੋ ਜਾਂਦਾ। ਉਸੇ ਤਰ੍ਹਾਂ ਘਰ ਖੁੱਲ੍ਹਾ ਛੱਡ ਕੇ ਗੁਰੂ ਜੀ ਤੁਰ ਪੈਂਦੇ ਹਨ ਅਤੇ ਜਦੋਂ ਦਿਨ ਚੜ੍ਹਿਆ, ਸਾਰਿਆਂ ਨੂੰ ਜਾਗ ਆ ਗਈ। ਪਹਿਰੇਦਾਰਾਂ ਵਿੱਚ ਹਲਚਲ ਮਚ ਗਈ। ਉਹਨਾਂ ਦਾ ਸਰਦਾਰ ਆਇਆ ਅਤੇ ਆਪਣੇ ਪਹਿਰੇਦਾਰਾਂ ਨੂੰ ਕਹਿਣ ਲੱਗਾ, ਤੁਹਾਨੂੰ ਤਾਂ ਫਾਹੇ ਦਿੱਤੇ ਸਨ, ਬਰਛੇ ਦਿੱਤੇ ਸਨ, ਉਹਨਾਂ ਬੰਦਿਆਂ ਨੂੰ ਲੁੱਟ ਕੇ ਤੁਸੀਂ ਕਿੱਥੇ ਛੁਪਾ ਦਿੱਤਾ? ਕਿਤੇ ਇਕੱਲਿਆਂ ਨੇ ਹੀ ਤਾਂ ਨਹੀਂ ਲੁੱਟ ਲਏ? ਪਹਿਰੇਦਾਰ ਕਹਿਣ ਲੱਗੇ, ਉਹਨਾਂ ਨੇ ਪਤਾ ਨਹੀਂ ਕੀ ਜਾਦੂ ਕਰ ਦਿੱਤਾ ਕਿ ਸਾਨੂੰ ਨੀਂਦ ਆ ਗਈ। ਤਾਂ ਉਹਨਾਂ ਦੇ ਸਰਦਾਰ ਨੇ ਕਿਹਾ, ਤੁਸੀਂ ਹੁਣ ਸਮਾਂ ਨਸ਼ਟ ਨਾ ਕਰੋ, ਬਾਹਰ ਨਿਕਲ ਕੇ ਤਾਂ ਦੇਖੋ, ਹਲੇ ਉਹ ਦੂਰ ਨਹੀਂ ਗਏ ਹੋਣਗੇ, ਉਹਨਾਂ ਨੂੰ ਜਾ ਕੇ ਘੇਰ ਲਓ ਅਤੇ ਫਿਰ ਜੋ ਵੀ ਉਹਨਾਂ ਕੋਲ ਹੈ ਉਹ ਲੁੱਟ ਕੇ ਲੈ ਆਣਾ। ਜਦੋਂ ਪਹਿਰੇਦਾਰ ਕੁਝ ਕੁ ਦੂਰ ਗਏ, ਉਹਨਾਂ ਨੇ ਵੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਅਤੇ ਮਰਦਾਨਾ ਜਾ ਰਹੇ ਸਨ। ਉਹਨਾਂ ਨੇ ਪਿੱਛੋਂ ਹੀ ਆਵਾਜ਼ ਦਿੱਤੀ, ਇੱਥੇ ਹੀ ਠਹਿਰ ਜਾਓ, ਸਾਡਾ ਘਰ ਲੁੱਟ ਕੇ ਤੁਸੀਂ ਬਚ ਕੇ ਕਿਵੇਂ ਜਾ ਸਕਦੇ ਹੋ? ਸਾਡੇ ਘਰ ਨੂੰ ਵੀ ਲੁੱਟਿਆ ਹੈ ਅਤੇ ਚਲੇ ਵੀ ਜਾਂਦੇ ਹੋ। ਹੁਣ ਤਾਂ ਤੁਹਾਨੂੰ ਮਾਰ ਹੀ ਦੇਣਾ ਹੈ। ਸਾਡੇ ਘਰ ਦਾ ਜਿੰਨਾ ਵੀ ਧਨ ਚੁਰਾਇਆ ਹੈ, ਸਾਰਾ ਸਾਨੂੰ ਵਾਪਸ ਦੇ ਦਿਓ। ਜਦੋਂ ਗੁਰੂ ਮਹਾਰਾਜ ਨੇ ਇਹ ਆਵਾਜ਼ ਸੁਣੀ, ਉੱਥੇ ਹੀ ਰੁਕ ਗਏ। ਮਰਦਾਨਾ ਨੇ ਕਿਹਾ ਕਿ ਉਹ ਤਾਂ ਸਾਰੇ ਬੜੇ ਰੋਹ ਵਿੱਚ ਆ ਰਹੇ ਹਨ, ਅਸੀਂ ਵੀ ਤਿਆਰੀ ਕਰੀਏ। ਗੁਰੂ ਮਹਾਰਾਜ ਨੇ ਕਿਹਾ, ਅਸੀਂ ਕੁਝ ਨਹੀਂ ਕਰਨਾ, ਦੇਖ ਰੰਗ ਕਰਤਾਰ ਦੇ ਕੀ ਬਣਦਾ ਹੈ, ਟਿਕ ਕੇ ਖੜਾ ਰਹਿ, ਡਰ ਨਾ। ਮਰਦਾਨਾ ਕਹਿਣ ਲੱਗਾ, ਗੁਰੂ ਮਹਾਰਾਜ, ਉਹਨਾਂ ਦੇ ਕੋਲ ਤਾਂ ਬਰਛੇ ਹਨ, ਉਹ ਸਾਨੂੰ ਬਰਛੇ ਮਾਰਨਗੇ। ਇੰਨੇ ਚਿਰ ਨੂੰ ਪਹਿਰੇਦਾਰ ਨੇੜੇ ਆ ਗਏ ਅਤੇ ਕਹਿਣ ਲੱਗੇ, ਜੋ ਵੀ ਸਾਡਾ ਧਨ ਲੁੱਟਿਆ ਹੈ, ਸਾਡੇ ਘਰੋਂ ਚੋਰੀ ਕਰਕੇ ਲੈ ਕੇ ਚੱਲੇ ਹੋ, ਸਾਡੇ ਹਵਾਲੇ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਨੇ ਫਰਮਾਇਆ, ਸਾਡੇ ਪਾਸ ਤਾਂ ਐਸਾ ਕੋਈ ਧਨ ਨਹੀਂ ਜਿਸ ਨੂੰ ਤੁਸੀਂ ਧਨ ਕਹਿੰਦੇ ਹੋ।
ਫਿਰ ਚੋਰ ਕਹਿਣ ਲੱਗੇ, ਜੇ ਸਾਡਾ ਧਨ ਨਹੀਂ ਤਾਂ ਅਸੀਂ ਤੁਹਾਡਾ ਧਨ ਨਹੀਂ ਛੱਡਣਾ, ਅਸੀਂ ਤੁਹਾਡਾ ਹੀ ਲੁੱਟ ਲੈਣਾ ਹੈ। ਗੁਰੂ ਪਾਤਸ਼ਾਹ ਨੇ ਫਰਮਾਇਆ, ਜੋ ਸਾਡੇ ਪਾਸ ਧਨ ਹੈ ਉਹ ਤੁਹਾਡੇ ਭਾਗਾਂ ਵਿੱਚ ਨਹੀਂ, ਤੁਹਾਨੂੰ ਮਿਲ ਹੀ ਨਹੀਂ ਸਕਦਾ। ਚੋਰ ਕਹਿਣ ਲੱਗੇ, ਇਸ ਦਾ ਮਤਲਬ ਤਾਂ ਇਹੀ ਹੋਇਆ ਕਿ ਤੁਹਾਡੇ ਪਾਸ ਧਨ ਹੈ। ਅਤੇ ਜਦੋਂ ਉਹ ਉਹਨਾਂ ਦੀ ਫੋਲਾ ਫਾਲੀ ਕਰਦੇ ਹਨ ਪਰ ਉਹਨਾਂ ਨੂੰ ਕੋਈ ਧਨ ਨਹੀਂ ਮਿਲਦਾ, ਫਿਰ ਉਹ ਸੋਚਦੇ ਹਨ ਇਹਨਾਂ ਨੂੰ ਮਾਰ ਦਈਏ ਅਤੇ ਇਹਨਾਂ ਦੇ ਸਰੀਰ ਅੰਦਰ ਧਨ ਛੁਪਾਇਆ ਹੋਏਗਾ, ਉਸ ਨੂੰ ਕੱਢ ਲੈਂਦੇ ਹਾਂ। ਗੁਰੂ ਮਹਾਰਾਜ ਨੇ ਫਿਰ ਫਰਮਾਨ ਕੀਤਾ, ਸਾਡੇ ਪਾਸ ਜੋ ਧਨ ਹੈ ਉਹ ਚੋਰਾਂ ਉਚੱਕਿਆਂ ਦੇ ਹੱਥ ਆਉਣ ਵਾਲੀ ਚੀਜ਼ ਨਹੀਂ ਅਤੇ ਜਿੱਥੋਂ ਇਹ ਧਨ ਮਿਲਦਾ ਹੈ ਉਹ ਥਾਂ ਹੀ ਹੋਰ ਹੈ। ਇਹ ਆਪਣੀ ਹਿੰਮਤ ਨਾਲ ਨਹੀਂ ਮਿਲਦਾ, ਇਹ ਤਾਂ ਸ਼ਾਹ ਦੇ ਕੋਲ, ਵਾਹਿਗੁਰੂ ਦੇ ਕੋਲ ਜਾਣਾ ਪੈਂਦਾ ਹੈ, ਉਹ ਨਾਮ ਧਨ ਦਿੰਦਾ ਹੈ। ਗੁਰੂ ਮਹਾਰਾਜ ਨੇ ਫਰਮਾਇਆ, ਅਸੀਂ ਤਾਂ ਮਰਨ ਨੂੰ ਵੀ ਤਿਆਰ ਹਾਂ, ਪਰ ਇੱਕ ਗੱਲ ਤੁਹਾਨੂੰ ਅਕਲ ਦੀ ਦੱਸਦੇ ਹਾਂ, ਜੇਕਰ ਅਸੀਂ ਇੱਥੇ ਪਏ ਰਹੇ, ਰਾਜ ਸਰਕਾਰ ਨੂੰ ਪਤਾ ਲੱਗ ਗਿਆ, ਫਿਰ ਤੁਹਾਡੀ ਖਿੱਚ ਖਚਾਈ ਹੋਵੇਗੀ, ਤੁਹਾਡਾ ਪਿੰਡ ਪਹਿਲੇ ਹੀ ਬਦਨਾਮ ਹੈ। ਚੋਰ ਕਹਿਣ ਲੱਗੇ, ਫਿਰ ਅਸੀਂ ਕੀ ਕਰ ਸਕਦੇ ਹਾਂ? ਗੁਰੂ ਮਹਾਰਾਜ ਨੇ ਕਿਹਾ, ਇੱਥੇ ਲੱਕੜਾਂ ਪਈਆਂ ਹਨ, ਮਾਰ ਕੇ ਸਾਨੂੰ ਇੱਥੇ ਸੰਸਕਾਰ ਕਰ ਦੇਣਾ। ਚੋਰ ਕਹਿਣ ਲੱਗੇ, ਇੱਥੇ ਤਾਂ ਅੱਗ ਹੀ ਨਹੀਂ। ਗੁਰੂ ਮਹਾਰਾਜ ਨੇ ਕਿਹਾ, ਉਹ ਦੇਖੋ ਸਾਹਮਣੇ ਇੱਕ ਸਿਵਾ ਜਲਦਾ ਪਿਆ ਹੈ, ਉੱਥੋਂ ਜਾ ਕੇ ਅੱਗ ਲੈ ਆਵੋ। ਚੋਰਾਂ ਨੇ ਕਿਹਾ, ਠੀਕ ਹੈ, ਅਸੀਂ ਅੱਗ ਲੈ ਆਉਂਦੇ ਹਾਂ, ਜੇਕਰ ਚੁੱਪਚਾਪ ਦੇ ਦੇਣਗੇ ਤਾਂ ਠੀਕ ਹੈ, ਨਹੀਂ ਦੇਣਗੇ ਤਾਂ ਉਹਨਾਂ ਨੂੰ ਵੀ ਮਾਰ ਦੇਵਾਂਗੇ। ਅਤੇ ਜਦੋਂ ਉਹ ਅੱਗ ਲੈਣ ਵਾਸਤੇ ਸਿਵਿਆਂ ਅੰਦਰ ਜਾਂਦੇ ਹਨ ਤਾਂ ਕੀ ਦੇਖਦੇ ਹਨ ਕਿ ਚਿਖਾ ਦੇ ਨੇੜੇ ਹੀ ਇੱਕ ਰੂਹ ਹੈ, ਉਸ ਨੂੰ ਬਹੁਤ ਮਾਰਿਆ, ਤਸੀਹੇ ਦਿੱਤੇ ਜਾ ਰਹੇ ਹਨ, ਉਹ ਦੁਹਾਈ ਮਚਾ ਰਿਹਾ ਹੈ। ਇਹ ਖੜੇ ਹੋ ਕੇ ਦੇਖਣ ਲੱਗ ਗਏ ਕਿ ਅਸੀਂ ਤਾਂ ਕਿਸੇ ਨੂੰ ਇੰਨੀ ਮਾਰ ਪੈਂਦੀ ਨਹੀਂ ਦੇਖੀ। ਜਮਰਾਜ ਨੇ ਕਿਹਾ, ਇਹ ਕੌਣ ਹਨ? ਜਮਦੂਤ ਨੇ ਕਿਹਾ, ਇਹ ਮਹਾਪਾਪੀ ਹਨ। ਚੋਰ ਵਿੱਚ ਹੀ ਬੋਲ ਪਏ, ਕਿਉਂ ਬਈ ਪ੍ਰੇਮੀਓ, ਪਹਿਲਾਂ ਤਾਂ ਅਸੀਂ ਤੁਹਾਡੇ ਵਰਗੇ ਬੰਦੇ ਨਹੀਂ ਵੇਖੇ, ਤੁਸੀਂ ਤਾਂ ਕੁਝ ਹੋਰ ਹੀ ਹੋ, ਕਿਹੜੇ ਦੇਸ਼ ਤੋਂ ਆਏ ਹੋ ਅਤੇ ਤੁਹਾਡੇ ਪਾਸ ਜੋ ਵਿਮਾਨ ਹਨ ਉਹ ਕਿੱਥੋਂ ਚੁੱਕ ਕੇ ਲਿਆਂਦੇ ਹਨ? ਜਮਦੂਤ ਕਹਿਣ ਲੱਗੇ, ਅਸੀਂ ਤਾਂ ਦਰਗਾਹ ਵਿੱਚੋਂ ਆਏ ਹਾਂ, ਇਹ ਤੁਹਾਡੇ ਨੇਤਰਾਂ ਤੇ ਕਿਵੇਂ ਕਿਰਪਾ ਹੋ ਗਈ? ਅਸੀਂ ਤਾਂ ਕਿਸੇ ਨੂੰ ਕਦੀ ਨਜ਼ਰ ਹੀ ਨਹੀਂ ਆਏ, ਆਪਣਾ ਕੰਮ ਕਰ ਜਾਂਦੇ ਹਾਂ, ਲੋਕ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਹਨ। ਚੋਰਾਂ ਨੇ ਕਿਹਾ, ਤੁਸੀਂ ਇਸ ਨੂੰ ਕਿਉਂ ਮਾਰਦੇ ਸੀ? ਜਮਦੂਤ ਕਹਿਣ ਲੱਗੇ, ਅਸੀਂ ਜਮਦੂਤ ਹਾਂ, ਜੋ ਵੀ ਦੁਨੀਆ 'ਚ ਆ ਕੇ ਪਾਪ ਕਰਦਾ ਹੈ, ਮਾੜੇ ਕੰਮ ਕਰਦਾ ਹੈ, ਫਿਰ ਉਹ ਸਾਡੇ ਵੱਸ ਪੈਂਦਾ ਹੈ, ਕਿਉਂਕਿ ਮਨੁੱਖਾ ਜਨਮ ਉਸਨੇ ਗਵਾ ਲਿਆ, ਦੁਨੀਆ ਉਸਨੇ ਦੁਖੀ ਕਰ ਦਿੱਤੀ, ਦੁਖੀ ਕਰਨ ਨਾਲ ਫਿਰ ਸਾਡੇ ਹੱਥ ਆਉਂਦਾ ਹੈ ਅਤੇ ਅਸੀਂ ਉਸਨੂੰ ਮਾਰਦੇ ਕੁੱਟਦੇ ਹਾਂ। ਫਿਰ ਅਸੀਂ ਇਹਨਾਂ ਨੂੰ ਦਰਗਾਹ ਲੈ ਜਾਂਦੇ ਹਾਂ ਅਤੇ ਉੱਥੇ ਇਹ ਰੋਂਦੇ ਕੁਰਲਾਉਂਦੇ ਹਨ, ਸਜ਼ਾਵਾਂ ਮਿਲਦੀਆਂ ਹਨ। ਜਮਦੂਤ ਕਹਿਣ ਲੱਗਾ, ਇਸ ਨੂੰ ਆਏ ਤਾਂ ਮਾਰਨ ਵਾਸਤੇ ਸਾਂ, ਪਰ ਹੁਣ ਇਸ ਨੂੰ ਮਾਰ ਨਹੀਂ ਸਕਦੇ, ਇਸ ਦੇ ਤਾਂ ਸਾਰੇ ਪਾਪ ਹੀ ਖਤਮ ਹੋ ਗਏ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਇਸ ਉੱਪਰ ਕਿਰਪਾ ਦ੍ਰਿਸ਼ਟੀ ਪੈ ਗਈ ਅਤੇ ਇਸ ਦੇ ਸਾਰੇ ਪਾਪ ਹੀ ਨਸ਼ਟ ਹੋ ਗਏ। ਅਤੇ ਉਹਨਾਂ ਨੇ ਚੋਰਾਂ ਨੂੰ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ, ਜਿਨ੍ਹਾਂ ਨੂੰ ਤੁਸੀਂ ਮਾਰਨ ਦੀਆਂ ਤਿਆਰੀਆਂ ਕਰਦੇ ਪਏ ਹੋ। ਮੂਰਖੋ, ਉਹ ਤੁਹਾਡੇ ਮਾਰੇ ਮਾਰੇ ਨਹੀਂ ਜਾਣਗੇ, ਉਹ ਤਾਂ ਖੁਦ ਅਕਾਲ ਪੁਰਖ ਹੈ, ਮਨੁੱਖ ਬਣ ਕੇ ਤੁਹਾਡੇ ਨਾਲ ਕੌਤਕ ਕਰ ਰਹੇ ਹਨ। ਜਾਓ, ਜਾ ਕੇ ਚਰਨਾਂ ਤੇ ਢਹਿ ਪਓ, ਆਪਣੇ ਗੁਨਾਹ ਬਖਸ਼ਾ ਲਓ। ਚੋਰ ਦੌੜੇ ਗਏ ਅਤੇ ਜਾ ਕੇ ਚਰਨਾਂ ਤੇ ਢਹਿ ਪਏ।
ਅਤੇ ਕਹਿੰਦੇ ਹਨ, ਅਸੀਂ ਤਾਂ ਗਏ ਸਾਂ ਅੱਗ ਲੈਣ, ਪਰ ਰੱਬ ਆਪ ਹੀ ਆ ਗਿਆ। ਅਸੀਂ ਵੱਡੇ ਪਾਪੀ ਹਾਂ ਅਤੇ ਬਖਸ਼ਣ ਵਾਲਾ ਆ ਗਿਆ। ਅਸੀਂ ਕਿੰਨੇ ਵੱਡੇ ਗੁਨਾਹਗਾਰ ਹਾਂ, ਅੱਖਾਂ ਨਾਲ ਵੇਖ ਆਏ ਹਾਂ, ਅੱਗੇ ਸਾਡਾ ਕੀ ਹਾਲ ਹੋਵੇਗਾ। ਚਰਨਾਂ ਤੇ ਢਹਿ ਪਏ, ਕਹਿਣ ਲੱਗੇ, ਮਹਾਰਾਜ ਅਸੀਂ ਬੜੀਆਂ ਭੁੱਲਾਂ ਕੀਤੀਆਂ ਹਨ, ਸਾਨੂੰ ਬਖਸ਼ੋ, ਸਾਡੇ ਨਗਰ ਨੂੰ ਬਖਸ਼ੋ। ਉਸ ਵੇਲੇ ਗੁਰੂ ਮਹਾਰਾਜ ਨੇ ਕਿਰਪਾ ਦੀ ਦ੍ਰਿਸ਼ਟੀ ਕੀਤੀ, ਬਿਠਾ ਲਏ ਸਾਰੇ ਅਤੇ ਕਹਿਣ ਲੱਗੇ, ਪਿਆਰਿਓ ਤੁਸੀਂ ਕਿੰਨਾ ਮਾੜਾ ਕੰਮ ਕਰਦੇ ਹੋ, ਬੰਦਿਆਂ ਨੂੰ ਮਾਰਦੇ ਹੋ। ਇਹ ਵਾਰੀ ਹੈ ਪਰਮੇਸ਼ਰ ਨੂੰ ਮਿਲਣ ਦੀ ਅਤੇ ਤੁਸੀਂ ਕਿਹੜੇ ਕੰਮਾਂ 'ਚ ਪਏ ਹੋ। ਇਹ ਮਨੁੱਖਾ ਜਨਮ ਬਾਰ-ਬਾਰ ਹੱਥ 'ਚ ਨਹੀਂ ਆਉਣਾ, ਬੜੀ ਮੁਸ਼ਕਲ ਤੋਂ ਬਾਅਦ ਤੁਹਾਨੂੰ ਪ੍ਰਾਪਤ ਹੋਇਆ ਹੈ। ਗੁਰੂ ਮਹਾਰਾਜ ਨੇ ਐਸੀ ਕਿਰਪਾ ਦ੍ਰਿਸ਼ਟੀ ਕੀਤੀ ਕਿ ਸਭ ਨੂੰ ਪਰਮੇਸ਼ਵਰ ਦੇ ਨਾਮ ਨਾਲ ਲਗਾ ਦਿੱਤਾ। ਗੁਰੂ ਮਹਾਰਾਜ ਨੇ ਉੱਥੇ ਧਰਮਸ਼ਾਲਾ ਬਣਵਾਈ, ਖੂਹ ਬਣਵਾਏ ਅਤੇ ਜ਼ਮੀਨਾਂ ਦੀ ਹੱਦਬੰਦੀ ਕਰ ਦਿੱਤੀ ਅਤੇ ਬਚਨ ਕੀਤੇ, ਧਰਮਸ਼ਾਲਾ ਵਿੱਚ ਸਾਧੂ ਸੰਤਾਂ ਮਹਾਪੁਰਸ਼ਾਂ ਅਤਿਥੀਆਂ ਨੂੰ ਥਾਂ ਦੇਵੋ ਅਤੇ ਪਿਆਰ ਨਾਲ ਸੇਵਾ ਕਰੋ, ਤੁਹਾਡੇ ਗੁਨਾਹ ਬਖਸ਼ੇ ਜਾਣਗੇ ਅਤੇ ਸਾਡੀਆਂ ਖੁਸ਼ੀਆਂ ਤੁਹਾਡੇ ਉੱਤੇ ਹੋਣਗੀਆਂ। ਇਹਨਾਂ ਠੱਗਾਂ ਨੂੰ ਤਾਰਨ ਵਾਸਤੇ ਗੁਰੂ ਮਹਾਰਾਜ ਕਿੰਨਾ ਸਮਾਂ ਉੱਥੇ ਠਹਿਰੇ। ਐਸੇ ਹਨ ਗੁਰੂ ਨਾਨਕ ਪਾਤਸ਼ਾਹ ਜੋ ਨਾਮ ਦੇ ਕੇ ਸਾਰੇ ਪਾਪਾਂ ਨੂੰ ਦੂਰ ਕਰਨ ਦੀ ਸਮਰੱਥਾ ਰੱਖਦੇ ਹਨ। ਗੁਰੂ ਮਹਾਰਾਜ ਸਾਡੇ ਤੇ ਵੀ ਕਿਰਪਾ ਕਰਨ, ਸਾਨੂੰ ਵੀ ਸੋਝੀ ਦੇਵਨ ਅਤੇ ਨਾਮ ਦੇ ਲੜ ਲੱਗ ਕੇ ਅਸੀਂ ਵੀ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।